ਹਉਣ ਵਾਲਾ ਅਜੇ ਤੱਕ ਸਰਕਾਰ ਸੁਣ ਨਹੀਂ ਰਹੀ ਕਿਵੇਂ ਦੇਖਦੇ ਉਹਨਾਂ ਦੇ ਇਸ ਮਾਮਲੇ ਦਾ ਦੇਖੋ 29 ਦਿਨ ਹੋ ਗਏ ਆ ਮਹੀਨਾ ਹੋਣ ਵਾਲਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਇੱਕ ਬਹੁਤ ਸਿਹਰਦ ਕਿਸਾਨ ਆਗੂ ਨੇ ਔਰ ਉਹ ਕੱਲੇ ਪੰਜਾਬ ਦੀ ਮੰਗ ਨਹੀਂ ਉਹ ਕੱਲੇ ਕਿਸਾਨਾਂ ਦੀ ਮੰਗ ਨਹੀਂ ਹੈ ਉਹ ਸਾਰੇ ਦੇਸ਼ ਦੀ ਮੰਗ ਹੈ ਕਿ ਸਾਨੂੰ ਜਿਹੜੀਆਂ ਸਾਡੀਆਂ ਫਸਲਾਂ ਹਨ ਉਹਨਾਂ ਤੇ ਐਮਐਸਪੀ ਦਿੱਤੀ ਜਾਵੇ ਉਹ ਇੱਕ ਜਾਇਜ਼ ਮੰਗ ਹੈ ਔਰ ਇਹਦੇ ਲਈ ਕੇਂਦਰ ਸਰਕਾਰ ਜਾਣ ਬੁੱਝ ਕੇ ਸੀ ਸਾਡੇ ਸਾਡੇ ਕੁਦਰਤੀ ਸੰਸਾਧਨ ਆ ਸਾਡੀ ਖੇਤੀਬਾੜੀ ਹੈ ਇਹ ਸਾਰੀ ਅਡਾਨੀਆਂ ਨੂੰ ਦੇਣਾ ਚਾਹੁੰਦੀ ਹੈ ਉਸ ਦੇ ਖਿਲਾਫ ਸਰਦਾਰ ਜਗਜੀਤ ਸਿੰਘ ਦੱਲੇਵਾਲ ਜੀ ਮਤਸਵਤੇ ਬੈਠੇ ਨੇ ਔਰ ਸਰਕਾਰ ਦਾ ਫਰਜ਼ ਹੁੰਦਾ ਵੀ ਉਹ ਮਾਂ ਵਾਂਗੂ ਹਰੇਕ ਬੱਚੇ ਦੀ ਤਕਲੀਫ ਆਪ ਜਾ ਕੇ ਸੁਣਦੀ ਹੈ ਸੋ ਕੇਂਦਰ ਸਰਕਾਰ ਨੂੰ ਇਹ ਚਾਹੀਦਾ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਇਹ ਚਾਹੀਦਾ ਵੀ ਆਪ ਅੱਗੇ ਹੋ ਕੇ ਕਿਸਾਨਾਂ ਦੀਆਂ ਜਿਹੜੀਆਂ ਉਹ ਮੰਗਾਂ ਉਹਨਾਂ ਤੇ ਵਿਚਾਰ ਕਰਨ ਔਰ ਸਰਦਾਰ ਜਗਜੀਤ ਸਿੰਘ ਧੱਲੇਵਾਲ ਜੀ ਦੀ ਜਿਹਨਾਂ ਦੀ ਰੋਜ਼ ਛੇਤ ਖਰਾਬ ਹੋ ਰਹੀ ਹੈ ਉਹਨਾਂ ਨੂੰ ਆਪਦਾ ਮਰਨ ਵਰਤ ਛੱਡਣ ਵਾਸਤੇ ਉਹਨਾਂ ਨੂੰ ਮਨਾਉਣ ਔਰ ਉਹਦਾ ਇੱਕੋ ਇੱਕ ਤਰੀਕਾ ਵੀ ਉਹਨਾਂ ਦੀ ਮੰਗਾਂ ਮੰਨਣ ਔਰ ਇਹ ਮੰਗ ਕੋਈ ਉਹਨਾਂ ਦੇ ਆਪਦੇ ਘਰ ਦੀ ਨਹੀਂ ਹੈ ਨਾ ਕੱਲੇ ਪੰਜਾਬ ਦੀ ਨਹੀਂ ਇਹ ਸਾਰੇ ਦੇਸ਼ ਦੀ ਮੰਗ ਹੈ ਔਰ ਇਹ ਲੈਜੀਟਿਮੇਟ ਮੰਗ ਹੈ ਕਿਸਾਨ ਨੂੰ ਐਮਐਸਪੀ ਦੇਣੀ ਚਾਹੀਦੀ ਹੈ ਔਰ ਜੇ ਕਿਸਾਨ ਕਮਜ਼ੋਰ ਹੁੰਦਾ ਕਿਸਾਨ ਫਾਹੇ ਲੈਂਦਾ ਤਾਂ ਇਹਦਾ ਮਤਲਬ ਦੇਸ਼ ਕਮਜ਼ੋਰ ਹੁੰਦਾ ਅੱਜ ਕਿਸਾਨ ਦਾ ਬੇਟਾ ਹੀ ਹੈ ਜਿਹੜਾ ਤੁਹਾਨੂੰ ਬਾਰਡਰਾਂ ਤੇ ਰੱਖਿਆ ਕਰਦਾ ਤੁਹਾਡੀ ਜਿਹੜਾ ਇੰਡਸਟਰੀਆਂ ਚਲਾਉਂਦਾ ਜੀਨੇ ਸਾਨੂੰ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਸ਼ਹੀਦ ਭਗਤ ਸਿੰਘ ਕਿਸਾਨ ਦਾ ਬੇਟਾ ਸੀ ਸੋ ਜੇ ਤੁਸੀਂ ਸ਼ਹੀਦਾਂ ਦਾ ਸਨਮਾਨ ਕਰਦੇ ਹੋ ਤਾਂ ਤੁਸੀਂ ਕਿਸਾਨ ਦਾ ਅਪਮਾਨ ਨਹੀਂ ਕਰ ਸਕਦੇ ਸੋ ਅੱਗੇ ਹੋ ਕੇ ਕਿਸਾਨਾਂ ਦੀ ਮੰਗਾਂ ਤੇ ਵਿਚਾਰ ਕਰੋ ਔਰ ਰਾਜਗਜੀਤ ਸਿੰਘ ਢੱਲੇਵਾਲ ਹੋਰਾਂ ਨੂੰ ਮਰਨ ਵਰਤ ਉਹਨਾਂ ਦਾ ਛਡਾਉਣ ਅੱਗੇ ਜਾ ਕੇ ਸਰਕਾਰ ਦਾ ਫਰਜ਼ ਆ ਇਹ ਕੇਂਦਰ ਸਰਕਾਰ ਦਾ ਫਰਜ਼ ਆ ਬੀਜੇਪੀ ਕਹਿ ਰਹੀ ਹੈ ਕਿ ਅ ਅ ਮੁੱਖ ਮੰਤਰੀ ਦੇ ਘਰ ਤੋਂ ਸਿਰਫ ਮੈਹ 20 ਕਿਲੋਮੀਟਰ ਦੂਰ ਹੈ ਮੁੱਖ ਮੰਤਰੀ ਆਸਟ੍ਰੇਲੀਆ ਜਾ ਸਕਦੇ ਨੇ ਲੇਕਿਨ ਢੱਲੇਵਾਲ ਸਾਹਿਬ ਕੋ ਗੱਲ ਕਰਨੇ ਜਾ ਸਕਦੇ ਦੇਖੋ ਸਾਡੇ ਬਹੁਤ ਸਾਰੇ ਆਗੂ ਉੱਥੇ ਜਾਂਦੇ ਆ ਅਸੀਂ ਮਤਲਬ ਜੋ ਅਸੀਂ ਕਰ ਸਕਦੇ ਆ ਅਸੀਂ ਕਰ ਰਹੇ ਆ ਲੇਕਿਨ ਉਹਨਾਂ ਦੀ ਜਿਹੜੀ ਲੜਾਈ ਹੈ ਜਿਹੜੀ ਮੰਗ ਹੈ ਉਹ ਕੇਂਦਰ ਸਰਕਾਰ ਕੋਲੇ ਆ ਸੋ ਕੇਂਦਰ ਸਰਕਾਰ ਹੁਣ ਬੀਜੇਪੀ ਕਹਿਣ ਦੀ ਥਾਂ ਤੇ ਕੋਈ ਕਰਕੇ ਦਿਖਾਵੇ ਨਾ ਫਿਰ ਨਾ ਮੋਦੀ ਸਾਹਿਬ ਨੂੰ ਵੀਜ਼ਾ ਲੈਣਾ ਪੈਣਾ ਉੱਥੇ ਜਾਣ ਵਾਸਤੇ ਕਿਸਾਨਾਂ ਨੂੰ ਕਿਉਂ ਰੋਕਿਆ ਉੱਥੇ ਕਿਸਾਨਾਂ ਨੂੰ ਅੱਗੇ ਤਾਂ ਆਉਣ ਦੇਣ ਕਿਸਾਨਾਂ ਨੂੰ ਵੀਜ਼ਾ ਲੈਣਾ ਪੈਣਾ ਨਾ ਮੋਦੀ ਸਾਹਿਬ ਨੂੰ ਵੀਜ਼ਾ ਲੈਣਾ ਪੈਣਾ ਨਾ ਕਿਸਾਨਾਂ ਨੂੰ ਵੀਜ਼ਾ ਲੈਣਾ ਪੈਣਾ ਸੋ ਇਹਨਾਂ ਨੂੰ ਇੱਕ ਦੂਜੇ ਨਾਲ ਮਿਲਣਾ ਚਾਹੀਦਾ ਹੈ ਮਿਲ ਕੇ ਦੇਸ਼ ਨੂੰ ਜੇ ਤੁਸੀਂ ਵਿਸ਼ਾ ਗਰੁੱਪ ਬਣਾਉਣਾ ਤਾਂ ਇਸੇ ਤਰੀਕੇ ਨਾਲ ਬਣੇਗਾ ਕਿਸਾਨ ਦੀ ਗੱਲ ਸੁਣ ਕੇ ਬਣੇਗਾ